ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਨੇ ਜਦੋਂ ਗੁਰੂ ਨਾਨਕ ਦੇ ਸਿੱਖਾਂ ਦਾ ਜ਼ਿਕਰ ਕੀਤਾ ਤੇ ਸਭ ਤੋਂ ਉਤਲੇ ਬੰਨੇ ਉਹਨਾਂ ਭਾਈ ਤਾਰੂ ਜੀ ਦਾ ਜ਼ਿਕਰ ਕੀਤਾ। ਭਾਈ ਤਾਰੂ ਜੀ ਗੁਰੂ ਜੀ ਦੇ ਸਿੱਖ ਸਨ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਸੀ ਵੀ ਵੰਡ ਕੇ ਛਕਣਾ ਹੈ ਅਤੇ ਜਦੋਂ ਵੰਡ ਕੇ ਛਕਣਾ ਹੈ, ਕਿਸੇ ਦਾ ਦੁੱਖ ਵੇਖੋ ਤੇ ਦੁੱਖ ਨੂੰ ਵੰਡ ਕੇ ਆਉਣਾ ਹੈ। ਭਾਈ ਤਾਰੂ ਜੀ ਇਵੇਂ ਹੀ ਕਰਨ ਲੱਗੇ। ਜਦੋਂ ਵੀ ਉਹਨਾਂ ਦੇ ਕੋਲ ਭਜਨ ਬੰਦਗੀ ਵਾਲੇ ਸਿੱਖ ਆਉਂਦੇ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਂਦੇ, ਜੋ ਵੀ ਉਹਨਾਂ ਦੀ ਕਿਰਤ ਕਮਾਈ ਹੁੰਦੀ ਸੀ ਉਹਦੇ ਵਿੱਚੋਂ ਵੰਡ ਕੇ ਛਕਦੇ ਸਨ। ਜਦੋਂ ਬਾਬਰ ਨੇ ਹਮਲਾ ਕੀਤਾ ਥਾਨ ਬਕਾਮ, ਜਦੋਂ ਬਾਬਰ ਨੇ ਲਾਹੌਰ ਦੇ ਉੱਤੇ ਹਮਲਾ ਕੀਤਾ ਤੇ ਮੁੱਛ ਮੁੱਛ ਕੋਇ ਰਵਾਇਆ, ਭਾਵ ਚਾਰੇ ਬੰਨੇ ਹਾਹਾਕਾਰ ਮੱਚੀ। ਉਸ ਸਮੇਂ ਭਾਈ ਤਾਰੂ ਜੀ ਅੱਗਾਂ ਲੱਗੀਆਂ ਹੋਈਆਂ ਸਨ ਤੇ ਅੱਗਾਂ ਨੂੰ ਬੁਝਾਉਣ ਦੇ ਵਿੱਚ ਲੱਗੇ ਤੇ ਬੜੇ ਲੋਕੀ ਕਹਿਣ ਲੱਗੇ, ਤਾਰੂ ਤੇਰੇ ਪਾਣੀ ਪਾਇਆਂ ਅੱਗਾਂ ਬੁਝ ਜਾਣਗੀਆਂ? ਭਾਈ ਤਾਰੂ ਜੀ ਕਹਿਣ ਲੱਗੇ, ਮੇਰਾ ਸਰੋਕਾਰ ਇਸ ਚੀਜ਼ ਦੇ ਨਾਲ ਨਹੀਂ ਵੀ ਅੱਗ ਬੁਝਣੀ ਹੈ ਕਿ ਨਹੀਂ ਬੁਝਣੀ। ਮੈਨੂੰ ਮੇਰੇ ਗੁਰੂ ਨੇ ਹੁਕਮ ਦਿੱਤਾ ਹੈ ਵੀ ਜਦੋਂ ਵੀ ਕਿਸੇ ਦਾ ਦਰਦ ਵੇਖੋ, ਵਿਹਲੇ ਨਾ ਬੈਠੋ, ਕੋਈ ਨਾ ਕੋਈ ਉਪਰਾਲਾ ਕਰੋ, ਉਹਦੇ ਦੁੱਖ ਦੀ, ਉਹਦੇ ਦਰਦ ਦੀ ਨਿਵਰਤੀ ਕਰੋ। ਇਸ ਕਰਕੇ ਮੈਂ ਜੇ ਹੁਣ ਵਿਹਲਾ ਬਹਿ ਗਿਆ ਤੇ ਮੈਂ ਆਪਣੇ ਗੁਰੂ ਦੇ ਹੁਕਮ ਤੋਂ ਦੂਰ ਹੋ ਜਾਵਾਂਗਾ। ਇਹ ਭਾਈ ਤਾਰੂ ਜੀ ਨੇ ਕਿਹਾ ਤੇ ਉਹ ਨਿਰੰਤਰ ਆਪਣੀ ਸੇਵਾ ਦੇ ਵਿੱਚ ਲੱਗੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।